ਹਾਂਜੀ ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਮੂੰਗੀ ਦੀ। ਵੀਰੋ, ਜਿਹੜਾ ਤੀਜਾ ਫਲ ਆ ਮੂੰਗੀਆਂ ਦੇਖੋ ਨਾ ਬਣਾਈ ਜਾਂਦੀਆਂ ਨੇ। ਆਪਾਂ ਇਹਨੂੰ ਤੁਸੀਂ ਮੰਨ ਲਓ ਵੀ ਅੱਜ ਹੋ ਗਈ ਤਰੀਕ ਛੇ ਹਨਾ, ਛੇ ਜੁਲਾਈ, ਤੇ ਜੇ ਆਪਾਂ ਨੂੰ ਪੰਦਰਾਂ ਦਿਨ ਦਿੱਤੇ ਤਾਂ ਘੱਟੋ ਘੱਟ ਆਪਾਂ ਨੂੰ ਵੀਹ ਦਿਨ ਦੇ ਦਾਂਗੇ ਹੋਰ ਹਨਾ। ਤੇ ਵੀਹ ਦਿਨਾਂ 'ਚ ਵੀਰੇ ਜਿਹੜੀ ਆਹ ਫਲੀ ਆ ਪ੍ਰੋਪਰ ਬਣ ਜੂਗੀ ਤੇ ਆਪਾਂ ਨੂੰ ਵਧੀਆ ਜਿਹੜਾ ਝਾੜ ਆ ਵਧੀਆ ਆਉਣ ਦੇ ਅਸਾਰ ਹੈਗੇ ਨੇ। ਬਾਕੀ ਚਲੋ ਪ੍ਰਮਾਤਮਾ ਨੇ ਕਰਨਾ ਹਨਾ। ਬਾਕੀ ਸਿਰੇ ਮੂੰਗੀ ਨੇ ਜਿਹੜਾ ਆਪਣਾ ਫਲ ਆ ਬਹੁਤ ਵਧੀਆ ਚੱਕਿਆ ਹੋਇਆ ਤੇ ਪਕਾਇਆ ਹੋਇਆ, ਠੀਕ ਹੈ। ਜਿਹੜੀ ਹੁਣ ਜਿਵੇਂ ਕੋਈ ਛੋਟੀ ਫਲੀ ਆ, ਆਹ ਦੇਖੋ ਜਿਵੇਂ ਆਹ ਫਲੀਆਂ ਨੇ ਹਨਾ, ਦੇਖੋ ਹੁਣ ਦਿਖਾ ਦਈਏ ਆਪਾਂ, ਇਹ ਇਹਨੂੰ ਆਪਾਂ ਟਾਈਮ ਦੇਵਾਂਗੇ ਫੇਰ ਹੀ ਬਣਨਗੀਆਂ ਬਈ, ਬਣ ਕੇ ਇਹ ਤਿਆਰ ਹੋਣਗੀਆਂ। ਤੇ ਜਿਹੜਾ ਇਹ ਬੀ ਦੀ ਗੱਲ ਕਰਦੇ ਆ, ਬੀ ਇਹ ਬੰਸੀ ਗੋਲਡ, ਤੇ ਬੀ ਬੰਸੀ ਗੋਲਡ ਵੀ ਕੋਈ ਮਾੜਾ ਨਹੀਂ ਬਈ, ਪੂਰਾ ਫਲ ਨਾਲ ਭਰਿਆ ਪਿਆ ਹਨਾ। ਪਰ ਆਹ ਪੀਲੇ ਪੱਤੇ ਹੈਗੇ ਨੇ, ਚਲੋ ਕੋਈ ਚੱਕਰ ਨਹੀਂ, ਤਾਂ ਹੁੰਦੇ ਹੀ ਹੁੰਦੇ ਨੇ। ਤੇ ਪਰ ਜਿਹੜਾ ਮੂੰਗੀ ਨੂੰ ਆਪਾਂ ਪੂਰਾ ਪ੍ਰੋਪਰ ਇਹਨੂੰ ਮੈਨੂੰ ਲੱਗਦਾ ਅੱਸੀ ਤੋਂ ਪਚਾਸੀ ਦਿਨਾਂ ਦੀ ਕਰਕੇ ਵੱਢਾਂਗੇ ਤੇ ਵਧੀਆ ਝਾੜ ਦੂ। ਕੀ ਝਾੜ ਦਿੰਦੀ ਆ ਦੱਸਾਂਗੇ ਤੁਹਾਨੂੰ। ਬਾਕੀ ਹੋਰ ਜਿਹੜੇ ਮੇਰੇ ਵੀਰਾਂ ਨੇ ਮੂੰਗੀਆਂ ਵੱਢੀਆਂ ਨੇ ਬਾਈ, ਕੀ ਰੇਟ ਲੱਗੀਆਂ ਨੇ ਹਨਾ, ਕੀ ਝਾੜ ਆਏ ਨੇ, ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਤੱਕ ਵੀਡੀਓ ਪਹੁੰਚ ਸਾਨੂੰ ਦੱਸ ਸਕਣ ਹਨਾ। ਬੜੇ ਵੀਰ ਪੁੱਛੀ ਜਾਂਦੇ ਨੇ ਬਾਈ ਕੀ ਝਾੜ ਆ ਕੀ ਕੁਛ ਹਨਾ, ਤਾਂ ਵੀਰੇ ਜਰੂਰ ਕਮੈਂਟ ਕਰਿਓ ਤੇ ਜੇ ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਵੀਰੇ। ਧੰਨਵਾਦ।